ਜਿਨ੍ਹਾਂ ਦਾ ਬਜਟ ਘੱਟ ਹੈ ਜੀ, ਜਿਨ੍ਹਾਂ ਨੇ ਪੈਸੇ ਘੱਟ ਲਾਉਣੇ ਨੇ, ਉਹਨਾਂ ਵਾਸਤੇ ਆਪਾਂ ਸਪੈਸ਼ਲ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। 4 ਤੋਂ 5 ਘਰ ਆਪਾਂ ਤੁਹਾਨੂੰ ਦਿਖਾਵਾਂਗੇ, ਜਮਾਂ ਸਸਤੇ ਨੇ, ਹਰ ਕੋਈ ਬੰਦਾ ਖਰੀਦ ਸਕਦਾ, ਇੰਨੇ ਕੁ ਘੱਟ ਰੇਟ ਨੇ ਜੀ। ਘਰ ਵੀ ਤੁਹਾਨੂੰ ਪੂਰੇ ਪਸੰਦ ਆਉਣਗੇ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਇੱਕ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਇਸ ਵੀਡੀਓ 'ਚ ਤੇ ਉਹਦੇ ਵਿੱਚ ਉਹਦਾ ਜਿੰਨਾ ਸਮਾਨ ਪਿਆਗਾ ਉਹ ਵੀ ਨਾਲ ਵੇਚਣਾਗਾ। ਗੱਲਬਾਤ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਨਾਲ ਇੱਕ ਬੈਲ ਆਈਕਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਤਾਂ ਕਿ ਹਰ ਰੋਜ਼ ਜਦੋਂ ਵੀ ਵੀਡੀਓ ਪਾਈਏ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਜਿਹੜਾ ਪਹਿਲਾ ਘਰ ਹੈ ਜੀ, ਇਹਨੂੰ ਇੱਕ ਵਾਰੀ ਚੈੱਕ ਕਰੋ। ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਕੱਲੀ ਕੱਲੀ ਚੀਜ਼ ਇਹਨਾਂ ਨੇ ਵੀਡੀਓ ਦੇ ਵਿੱਚ ਹੀ ਦਿਖਾਈ ਹੈ ਜੀ। ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਜੋ ਵੀ ਗਲੀ ਲੱਗਦੀ ਹੈ, ਜੋ ਵੀ ਫਰੰਟ ਹੈਗਾ, ਬਾਥਰੂਮ ਵਗੈਰਾ, ਕਮਰੇ ਬਣੇ ਹੋਏ ਨੇ, ਜੋ ਕੁਝ ਵੀ ਹੈ ਜੀ ਤੁਹਾਡੇ ਸਾਹਮਣੇ ਹੈ। ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰ ਵੀ ਰਹੇ ਹਾਂ ਜੀ ਤੇ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਤੇ ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਹੀ ਰਹੀ ਹੈ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਲਕ ਨੇ 2.50 ਬਿਸਵੇ ਥਾਂ ਦੱਸੀ ਹੈ, ਮਤਲਬ ਕਿ 2.5 ਬਿਸਵੇ। ਰੇਟ ਬਹੁਤ ਘੱਟ ਹੈ ਜੀ, ਕੁੱਲ 9 ਲੱਖ ਰੁਪਇਆ ਇਸ ਘਰ ਦਾ ਰੇਟ ਹੈ। 9 ਲੱਖ ਰੁਪਇਆ ਇੱਕ ਡਿਮਾਂਡ ਇਹਨਾਂ ਨੇ ਆਖੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਆ ਤਾਂ ਜਿਵੇਂ 9 ਲੱਖ ਦਾ ਘਰ ਹੋ ਗਿਆ ਸੀ, ਇੱਕ ਤੁਹਾਨੂੰ 8 ਲੱਖ ਦਾ ਅੱਗੇ ਘਰ ਦੇਖਣ ਨੂੰ ਮਿਲੂਗਾ, ਇੱਕ ਕੋਠੀ ਵੀ ਦੇਖਣ ਨੂੰ ਮਿਲੂਗੀ ਤੇ ਸਾਰਾ ਕੁਝ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਜੀ, ਬਸ ਐਂਡ ਤੱਕ ਬਣੇ ਰਹੋ ਜੀ। ਬਾਕੀ ਜੇ ਇਸ ਆਪਾਂ ਘਰ ਦੀ ਗੱਲ ਕਰੀਏ, ਕਮਰਾ ਤੁਸੀਂ ਦੇਖ ਰਹੇ ਹੋ, ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਮਾਰਬਲ ਪੱਥਰ ਲੱਗਿਆ ਹੋਇਆ ਸੀ। ਘਰ ਪੂਰਾ ਵਧੀਆ, ਰੇਟ ਬਹੁਤ ਘੱਟ ਹੈ ਜੀ, ਜਗ੍ਹਾ ਵਾਫਰ ਹੈ, ਬਾਕੀ ਸਾਰਾ ਕੁਝ ਵਧੀਆ ਹੈ। ਘਰ ਦਾ ਕੁਝ ਕੁ ਹਿੱਸਾ ਆਪਾਂ ਨੂੰ ਥੋੜਾ ਜਿਹਾ ਪੁਰਾਣਾ ਮਿਲੂਗਾ, ਜਿਵੇਂ ਕਿ ਆਹ ਕਮਰਾ ਦੇਖ ਰਹੇ ਹੋ, ਇਹ ਥੋੜਾ ਜਿਹਾ ਪੁਰਾਣਾ ਮਿਲੂਗਾ। ਉੱਪਰ ਗਾਡਰ ਤੇ ਬੱਤੇ ਟਾਇਲ ਵਾਲੀ ਆਪਾਂ ਨੂੰ ਛੱਤ ਮਿਲੂਗੀ। ਥੱਲੇ ਫਰਸ਼ ਮਾਰਬਲ ਟੁਕੜੀਆਂ ਨਾਲ ਲੱਗਿਆ ਹੋਇਆ ਸੀ। ਤੇ ਗੱਲਬਾਤ ਠੀਕ ਹੈ ਜੀ, ਵੈਸੇ ਰੇਟ ਵੀ ਬਹੁਤ ਵਧੀਆ, ਜਗ੍ਹਾ ਵਾਫਰ ਹੈ, ਬਣਿਆ ਵੀ ਠੀਕ ਹੋਇਆ। ਬਾਕੀ ਤੁਸੀਂ ਦੱਸੋ ਜੀ ਤੁਹਾਨੂੰ ਕਿਵੇਂ ਦਾ ਲੱਗਿਆ। ਮੰਡੋਰ ਮਾਲਕ ਦਾ ਏਰੀਆ ਗਾ, ਨਾਭੇ ਕੋਲੇ ਪੈ ਜਾਂਦਾ, ਪਟਿਆਲਾ ਡਿਸਟ੍ਰਿਕਟ ਲੱਗਦੀ ਆ, ਮੰਡੋਰ ਇਹਨਾਂ ਦਾ ਪਿੰਡ ਹੈਗਾ। ਤੇ ਮੋਟਰ ਲੱਗੀ ਹੋਈ ਆ ਜੀ ਪਾਣੀ ਵਾਸਤੇ। 9 ਲੱਖ ਰੁਪਇਆ ਡਿਮਾਂਡ ਹੈ। ਨੰਬਰ ਬਾਈ ਦਾ ਸਕਰੀਨ ਤੇ ਆ ਜਿਨ੍ਹਾਂ ਦਾ ਇਹ ਘਰ ਹੈਗਾ, 9814706023, 98147 ਤੇ 06023 ਮਾਲਕ ਦਾ ਨੰਬਰ ਹੈ। ਗੱਲਬਾਤ ਕਰਨੀ ਹੈ ਤੁਸੀਂ ਆਪ ਹੀ ਕਰੋ ਜੀ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਇਹ ਘਰ ਕਿਵੇਂ ਦਾ ਲੱਗਿਆ ਸੀ। ਨੰਬਰ 2 ਤੇ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਜੀ, ਡਬਲ ਸਟੋਰੀ ਬਣਿਆ ਹੋਇਆ ਹੈ, ਘਰ ਪੂਰਾ ਵਧੀਆ ਹੈ, ਕੰਮ ਕੁੰਮ ਪੂਰਾ ਵਧੀਆ ਮਾਲਕ ਨੇ ਕਰਵਾਇਆ ਹੋਇਆ ਹੈ, ਜਿੰਨਾ ਵੀ ਮਾਲਕ ਨੇ ਕਰਵਾਇਆ ਹੋਇਆ ਸੀ। ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ ਜੀ। ਸ਼ਾਇਦ ਇਸ ਘਰ ਦੀ ਵੀਡੀਓ ਤੁਸੀਂ ਕਈ ਦਿਨ ਪਹਿਲਾਂ ਵੀ ਦੇਖੀ ਹੋਵੇ ਤੇ ਇਹਨਾਂ ਨੇ ਛੇਤੀ ਤੋਂ ਛੇਤੀ ਇਹ ਘਰ ਵੇਚਣਾ ਹੈਗਾ। ਮਾਲਕ ਕਹਿੰਦੇ ਨੇ ਵੀ ਛੇਤੀ ਦਾ ਕਰਕੇ ਅਸੀਂ ਰੇਟ ਹੋਰ ਵੀ ਘੱਟ ਕਰ ਲਾਂਗੇ। ਜਿਹੜੀ ਇੱਕ ਡਿਮਾਂਡ ਮਾਲਕ ਵੱਲੋਂ ਪਹੁੰਚੀ ਹੈ ਉਹ 15 ਲੱਖ ਰੁਪਈਆ ਦੱਸੀ ਹੋਈ ਹੈ ਜੀ। ਡਬਲ ਸਟੋਰੀ ਇਹ ਘਰ ਬਣਿਆ ਹੋਇਆ, ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਥੱਲੇ ਵੀ ਬਣਿਆ ਹੋਇਆ।
ਥੱਲੇ ਵਾਲਾ ਪੋਰਸ਼ਨ ਤਾਂ ਤੁਸੀਂ ਸਾਰਾ ਦੇਖ ਲਿਓ, ਬਾਕੀ ਆਪਾਂ ਉੱਪਰ ਵੀ ਚੱਲਾਂਗੇ ਜੀ, ਉੱਪਰ ਦੀ ਵੀਡੀਓ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਪਹਿਲਾਂ ਇੱਕ ਵਾਰੀ ਤੁਸੀਂ ਥੱਲੇ ਦਾ ਪੋਰਸ਼ਨ ਚੈੱਕ ਕਰ ਲਓ ਜੀ। ਗੇਟ ਜੋੜੀਆਂ, ਜੋ ਵੀ ਰੰਗ ਦਾ ਕੰਮ, ਥੱਲੇ ਫਰਸ਼ ਦਾ ਕੰਮ, ਬਾਥਰੂਮ, ਪੌੜੀਆਂ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਤੇ ਉੱਪਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਬਾਕੀ ਤੁਸੀਂ ਦੇਖੋ ਜੀ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਰਿਹਾ ਸੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਸ ਘਰ ਨੂੰ ਤਾਂ ਜਾ ਕੇ ਵੀ ਦੇਖ ਸਕਦੇ ਹੋ। ਜਲੰਧਰ ਖਾਸ ਮਾਲਕ ਦਾ ਏਰੀਆ ਗਾ, ਜਲੰਧਰ ਜਾ ਕੇ ਦੇਖ ਸਕਦੇ ਹੋ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਲਿਓ। ਜਾਣ ਤੋਂ ਪਹਿਲਾਂ ਮਾਲਕ ਦੇ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਜੀ। ਮਾਲਕ ਦਾ ਮੋਬਾਈਲ ਨੰਬਰ 9914704586, 9914704586, ਇਹ ਮਾਲਕ ਦਾ ਨੰਬਰ ਹੈਗਾ। ਜੇ ਆਪਾਂ ਗੱਲ ਕਰੀਏ ਤਾਂ ਮਾਲਕ ਨੇ ਕਿਹਾ ਹੈਗਾ ਦੋ ਕਿਚਨ ਨੇ, ਇੱਕ ਕਿਚਨ ਥੱਲੇ ਹੈ ਜੀ, ਇੱਕ ਉੱਪਰ ਹੈਗਾ, ਠੀਕ ਹੈ ਜੀ। ਤੇ ਨੀਚੇ ਦੋ ਰੂਮ ਹੈ ਤੇ ਇੱਕ ਉੱਪਰ ਪੂਰਾ ਵੱਡਾ ਰੂਮ ਬਣਿਆ ਹੋਇਆ ਸੀ, ਦੋ ਬਾਥਰੂਮ ਨੇ ਜੀ। ਤੇ 15 ਲੱਖ ਰੁਪਏ ਡਿਮਾਂਡ ਹੈ। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀਗਾ, ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਇਸ ਘਰ ਦਾ ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਤੇ ਘਰ ਕੋਠੀ ਮਕਾਨ ਤੁਸੀਂ ਵੀ ਆਪਦਾ ਵੇਚਣਾ ਚਾਹੁੰਦੇ ਹੋ, ਉੱਤੇ ਆਪਣਾ WhatsApp number ਪੂਰੀ ਵੀਡੀਓ ਦੇ ਵਿੱਚ ਲਿਖਿਆ ਰਹਿੰਦਾ 73800 ਪੂਰਾ 26173, ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਾ ਦੇਵਾਂਗੇ ਜੀ। ਨਾਲ ਦੀ ਨਾਲ ਆਪਾਂ ਇੱਕ ਤੁਹਾਨੂੰ ਕੋਠੀ ਵੀ ਦਿਖਾਵਾਂਗੇ ਜੀ। ਕੋਠੀ ਦੀ ਵੀਡੀਓ ਤੁਸੀਂ ਚੈੱਕ ਕਰ ਹੀ ਰਹੇ ਹੋ, ਬਹੁਤ ਵਧੀਆ ਸੋਹਣੀ ਕੋਠੀ ਹੈ ਜੀ। ਬਾਹਰ ਵਿਹੜਾ ਵੀ ਪੂਰਾ ਵਧੀਆ ਹੈ, ਮੇਨ ਗੇਟ ਪੂਰਾ ਵਧੀਆ ਲੱਗਿਆ ਹੋਇਆ ਹੈ। ਬਾਹਰ ਤੋਂ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਉੱਤੇ ਵੀ ਇੱਕ ਕਮਰਾ, ਇੱਕ ਬਰਾਂਡਾ। ਬਾਹਰ ਜਿੰਨਾ ਵਿਹੜਾ ਗਾ ਸਾਰਾ ਪੱਕਾ ਹੈਗਾ। ਫਰੰਟ ਡਿਜ਼ਾਈਨ ਪੂਰਾ ਵਧੀਆ ਜੀ, ਗੱਡੀ ਖੜਾਉਣ ਵਾਸਤੇ ਅਲੱਗ ਬਣਿਆ ਹੋਇਆ ਹੈ, ਕੋਠੀ ਅਲੱਗ ਤੋਂ ਹੈ। ਕੋਠੀ ਦੇ ਵਿੱਚ ਕਮਰੇ ਪੂਰੇ ਵਧੀਆ ਬਣੇ ਹੋਏ ਨੇ, ਡਰਾਇੰਗ ਰੂਮ ਪੂਰਾ ਵਧੀਆ ਬਣਿਆ ਹੋਇਆ ਹੈ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਜਗ੍ਹਾ ਮਾਲਕ ਨੇ 9 ਮਰਲੇ ਵੱਡੇ ਜਿਹੜੇ ਹੁੰਦੇ ਆ ਉਹ ਦੱਸੀ ਹੈ ਜੀ। ਤੇ ਬਹੁਤ ਵਧੀਆ ਕੋਠੀ ਹੈ ਜੀ। ਮਾਲਕ ਦੇ ਏਰੀਏ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਪਿੰਡ ਹੈਗਾ ਰੇਲ ਮਾਜਰਾ ਹੈਗਾ, ਰੇਲ ਮਾਜਰਾ ਇਹਨਾਂ ਦਾ ਪਿੰਡ ਹੈ, ਨੀਅਰ ਰੋਪੜ ਪੈ ਜਾਂਦਾ, ਰੋਪੜ ਤੋਂ ਬਲਾਚੌਰ ਰੋਡ ਤੇ ਇਹਨਾਂ ਦਾ ਪਿੰਡ ਹੈਗਾ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। 46 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਦੱਸੀ ਹੋਈ ਹੈ ਜੀ। ਤੇ ਮਾਲਕ ਕਹਿੰਦੇ ਨੇ ਕੁਝ ਕੁ ਸਮਾਨ ਵੀ ਹੈ ਜਿਹੜਾ ਅਸੀਂ ਵਿੱਚੇ ਦੇਣਾ ਹੈਗਾ, ਜਿਵੇਂ ਕਿ ਇੱਕ ਡਾਈਨਿੰਗ ਟੇਬਲ ਹੈ ਜਿਹਦੇ ਨਾਲ ਕੁਰਸੀਆਂ ਨੇ, ਠੀਕ ਹੈ ਜੀ, ਤੇ ਅਲਮੀਰਾ ਇੱਕ, ਤੇ ਇੱਕ ਬੈੱਡ ਹੈਗਾ, ਇੱਕ ਏਸੀ ਹੈ ਜੀ। ਨਵਾਂ ਲੇਤਾ ਸੀਗਾ ਬਿਲਕੁਲ ਸਮਾਨ ਤੇ ਨਾਲ ਹੀ ਵੇਚਣਾ ਹੈਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਰੇਲ ਮਾਜਰਾ ਇਹਨਾਂ ਦਾ ਪਿੰਡ ਹੈਗਾ ਤੇ ਮਾਲਕ ਆਪ ਆਰਮੀ ਦੇ ਵਿੱਚ ਨੇ ਜਿਨ੍ਹਾਂ ਦਾ ਇਹ ਘਰ ਹੈਗਾ। ਤੇ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ 95309 ਤੇ 21843। ਕੋਈ ਵੀ ਗੱਲ ਕਰਨੀ ਹੋਈ ਜੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ, ਕੋਈ ਗੱਲ ਕਰਨੀ ਹੈ, ਜਾ ਕੇ ਦੇਖਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਮਾਲਕ ਨਾਲ ਪੂਰੀ ਤਰ੍ਹਾਂ ਗੱਲਬਾਤ ਕਰ ਲਿਓ, ਰੇਟ ਫਾਈਨਲ ਕਰ ਲਿਓ। ਤੁਸੀਂ ਜਾ ਕੇ ਆਪਦਾ ਪਹਿਲਾਂ ਜੋ ਵੀ ਗੱਲਬਾਤ ਕਰਨੀ ਹੈ ਫੋਨ ਤੇ ਗੱਲਬਾਤ ਕਰਕੇ ਤੇ ਫਾਈਨਲ ਡੀਲ ਮੌਕੇ ਤੇ ਬਹਿ ਕੇ ਕਰ ਸਕਦੇ ਹੋ ਜੀ। ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਜਰੂਰ ਕਮੈਂਟ ਕਰਕੇ ਦੱਸੀ ਜਾਇਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਹਾਲੇ ਤੱਕ Like ਦਾ ਬਟਨ ਨਹੀਂ ਦੱਬਿਆ, ਤੁਸੀਂ Like ਜਰੂਰ ਕਰ ਦਿਓ ਆਪਣੀ ਵੀਡੀਓ ਨੂੰ। ਹੁਣ ਤੁਸੀਂ ਦੇਖੋ ਜੀ, ਜਿਹੜਾ ਘਰ ਆਪਾਂ ਦਿਖਾ ਰਹੇ ਹਾਂ ਤੁਹਾਨੂੰ, 8 ਲੱਖ ਰੁਪਿਆ ਇਹਦਾ ਰੇਟ ਰੱਖਿਆ ਸੀ ਤੇ 8 ਮਰਲੇ ਹੀ ਆਪਾਂ ਨੂੰ ਥਾਂ ਮਿਲੂਗੀ। ਜਗ੍ਹਾ ਵਾਫਰ ਹੈ ਜੀ, ਘਰ ਵੀ ਵਧੀਆ ਬਣਿਆ ਹੋਇਆ। ਬਾਕੀ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਵੀ ਰਹੇ ਹਾਂ ਵੀਡੀਓ 'ਚ ਤੇ ਤੁਸੀਂ ਸਾਰਾ ਕੁਝ ਦੇਖ ਵੀ ਰਹੇ ਹੋ, ਚੈੱਕ ਵੀ ਕਰ ਰਹੇ ਹੋ ਜੀ। ਤੇ ਗੱਲ ਕਰਨੀ ਹੋਈ ਮਾਲਕ ਦੇ ਨਾਲ ਸਿੱਧੀ ਡਾਇਰੈਕਟ ਤੁਸੀਂ ਆਪ ਗੱਲ ਕਰ ਲਿਓ। ਆਪਾਂ ਚੈਨਲ ਤੇ ਜਿੰਨੀਆਂ ਵੀਡੀਓ ਪਾਉਂਦੇ ਹਾਂ ਜੀ ਘਰਾਂ ਦੀਆਂ, ਕੋਠੀਆਂ ਦੀਆਂ, ਜਿਵੇਂ ਅੱਜ ਆਪਾਂ 4 ਘਰਾਂ ਦੀਆਂ ਵੀਡੀਓ ਪਾਈਆਂ ਸੀ, ਇਹ ਆਪਣੇ ਕੋਲੇ ਨਹੀਂ ਹੁੰਦੇ ਜੀ ਘਰ। ਮਾਲਕ ਜਿਹੜੇ ਹੁੰਦੇ ਆ ਜਾਂ ਪਰਿਵਾਰ ਦੇ ਮੈਂਬਰ ਹੁੰਦੇ ਆ, ਉਹੀ ਆਪਾਂ ਨੂੰ ਵੀਡੀਓ ਬਣਾ ਕੇ ਭੇਜਦੇ ਆ ਤੇ ਉਹਨਾਂ ਦੀ ਆਪਾਂ ਐਡਵਰਟਾਈਜ਼ਮੈਂਟ ਕਰਦੇ ਹਾਂ ਜੀ। ਆਪਣੇ ਕੋਲੇ ਨਹੀਂ ਹੁੰਦੇ ਜੀ ਤੇ ਆਪਾਂ ਸਿੱਧਾ ਮਾਲਕ ਦਾ ਨੰਬਰ ਦਿੰਦੇ ਆ, ਵਿੱਚ ਵਿਚਾਲੇ ਆਪਣਾ ਕੁਝ ਨਹੀਂ ਹੁੰਦਾ, ਨਾ ਸਾਡਾ ਕੋਈ ਕਮਿਸ਼ਨ ਹੁੰਦਾ, ਨਾ ਕੋਈ ਦਲਾਲੀ, ਨਾ ਕੋਈ ਫੀਸ। ਅਸੀਂ ਫਰੀ ਸੇਵਾ 'ਚ ਸਾਰਾ ਕੰਮ ਕਰਦੇ ਹਾਂ। ਜਿਹਨੂੰ ਵੀ ਘਰ ਪਸੰਦ ਆਉਂਦਾ, ਕੋਈ ਕੋਠੀ ਦੀ ਵੀਡੀਓ ਪਾਉਂਦੇ ਆ, ਕੋਈ ਘਰ ਦੀ ਪਾਉਂਦੇ ਆ, ਕੋਈ ਮਕਾਨ ਦੀ, ਜਿਹਨੂੰ ਵੀ ਪਸੰਦ ਆਉਂਦਾ ਸੀ, ਡਾਇਰੈਕਟ ਮਾਲਕ ਦਾ ਮੋਬਾਈਲ ਨੰਬਰ ਵੀਡੀਓ 'ਚ ਦਿੱਤਾ ਹੁੰਦਾ ਸੀ, ਸਿੱਧੀ ਗੱਲਬਾਤ ਤੁਸੀਂ ਆਪ ਕਰ ਲਿਆ ਕਰੋ, ਠੀਕ ਹੈ ਜੀ। ਤੇ ਨਾ ਹੀ ਵਿੱਚ ਵਿਚਾਲੇ ਕਿਸੇ ਨੂੰ ਪਾਉਣ ਦੀ ਲੋੜ ਹੈਗੀ। ਤੇ ਗੱਲਬਾਤ ਆਪਾਂ ਘਰ ਦੀ ਕਰ ਹੀ ਰਹੇ ਹਾਂ। 8 ਲੱਖ ਰੁਪਿਆ ਰੇਟ ਮਾਲਕ ਨੇ ਕਿਹਾ ਹੈਗਾ। ਮਾਣੂਕੇ ਗਿੱਲ ਇਹਨਾਂ ਦਾ ਪਿੰਡ ਹੈ ਜੀ, ਮਾਣੂਕੇ ਗਿੱਲ, ਬਾਘਾ ਪੁਰਾਣਾ ਇਹਨਾਂ ਨੂੰ ਸ਼ਹਿਰ ਲੱਗਦਾ ਹੈਗਾ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਤੇ ਮੋਟਰ ਲੱਗੀ ਹੋਈ ਆ ਪਾਣੀ ਵਾਸਤੇ। 8 ਮਰਲੇ ਥਾਂ, 8 ਲੱਖ ਰੁਪਿਆ ਰੇਟ। ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਰੱਖਿਆ, ਜਿਨ੍ਹਾਂ ਦਾ ਘਰ ਹੈ, ਗੱਲਬਾਤ ਤੁਸੀਂ ਆਪ ਕਰ ਲਿਓ। 2 ਨੰਬਰ ਦਿੱਤੇ ਹੋਏ ਆ ਜੀ। ਬਾਕੀ ਘਰ ਦੀ ਵੀਡੀਓ ਤੇ ਜਿਹੜੀ ਪਿੱਛੇ ਆਪਾਂ ਤੁਹਾਨੂੰ ਕੋਠੀ ਦਿਖਾਈ ਸੀ ਉਹ ਕਿਵੇਂ ਦੀ ਲੱਗੀ, ਤੇ ਜਿਹੜਾ ਪਿੱਛੇ ਘਰ ਦਿਖਾਇਆ ਸੀਗਾ ਉਹ ਤੋਂ ਪਿੱਛੇ ਇੱਕ ਘਰ ਦਿਖਾਇਆ ਸੀ। ਟੋਟਲ ਤੁਹਾਨੂੰ ਅੱਜ 4 ਚੀਜ਼ਾਂ ਦੇਖਣ ਨੂੰ ਮਿਲ ਗਈਆਂ, ਜਿਹਦੇ ਵਿੱਚੋਂ ਇੱਕ ਕੋਠੀ, 3 ਘਰ। ਰੇਟ ਆਪਾਂ ਪੂਰੇ ਟੌਪ ਦੇ ਅੱਜ ਲੈ ਕੇ ਪਹੁੰਚੇ ਸੀਗੇ। ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ ਵੀਡੀਓ ਤਾਂ ਜਰੂਰ Like ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੱਧ ਤੋਂ ਵੱਧ Subscribe ਕਰ ਦਿਓ। ਚੈੱਕ ਕਰ ਲਓ ਇੱਕ ਵਾਰੀ, ਜਿਹਨੇ ਹਾਲੇ ਤੱਕ Subscribe ਵਾਲਾ ਬਟਨ ਨਹੀਂ ਦੱਬਿਆ, ਬੇਨਤੀ ਵਾਲੀ ਗੱਲ ਹੈ ਜੀ, ਜਰੂਰ ਦੱਬ ਦਿਓ ਆਪਣੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਦੇ ਨਾਲ ਜੀ। ਅਗਲੀ ਵੀਡੀਓ ਵਾਸਤੇ ਕਮੈਂਟ ਜਰੂਰ ਪਾ ਦਿਓ ਕਿੱਥੋਂ ਤੁਹਾਨੂੰ ਕਿਹੜੇ ਏਰੀਆ ਚੋਂ ਕਿੰਨੇ ਕੁ ਰੇਟ ਤੱਕ ਘਰ ਚਾਹੀਦਾ ਜੀ। ਤੇ ਜਿਹਨੇ ਵੀ ਐਡ ਕਰਵਾਉਣੀ ਹੈ ਜੀ ਘਰ ਕੋਠੀ ਮਕਾਨ ਤੁਸੀਂ ਵੀ ਵੇਚਣਾ ਤਾਂ ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਚੱਲਦਾ ਰਹਿੰਦਾ, 7380 ਪੂਰਾ 26173, ਭੇਜੋ ਆਪਣੇ ਕੋਲੇ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ ਤਾਂ ਸਕਰੀਨ ਤੇ ਤੁਹਾਨੂੰ 2 ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।